ਗੁਰਦਾਸਪੁਰ ਦੇ ਵਿੱਚ ਭਿੱਟੇਵਿੰਡ, ਸਰਾਏਪੁਰ, ਸਲਾਹਪੁਰ ਦੇ ਤਿੰਨ ਪਿੰਡਾਂ 'ਚ ਇੱਕ ਬੰਨੇ ਭਗਵੰਤ ਮਾਨ ਸਰਕਾਰ 45 ਦਿਨ ਦਾ ਸਮਾਂ ਲੈ ਰਹੀ ਆ ਔਰ ਜਿਨ੍ਹਾਂ ਕਿਸਾਨਾਂ ਨੇ ਹਜੇ ਪੈਸੇ ਨਹੀਂ ਲਏ ਹੈਗੇ, ਉਦੋਂ ਤੱਕ ਮਸਲਾ ਨਿਬੇੜ ਕੇ ਫਿਰ ਉੱਤੇ ਕਬਜ਼ਾ ਕਰਨ ਦੀ ਗੱਲ ਕੀਤੀ ਜਾ ਰਹੀ ਆ। ਦੂਜੇ ਬੰਨੇ ਹਾਈ ਕੋਰਟ ਦੇ ਮੋਢੇ ਤੇ ਰੱਖ ਕੇ, ਉਹਦਾ ਬਹਾਨਾ ਬਣਾ ਕੇ, ਜਿਵੇਂ ਪੁਲਿਸ ਫੋਰਸਾਂ ਲੈ ਕੇ ਕਿਸਾਨਾਂ ਤੇ ਜ਼ੁਲਮ ਢਾਹ ਕੇ, ਉਹਨਾਂ ਦੀਆਂ ਪੱਗਾਂ ਦੇ ਉੱਤੇ ਪੈਰ ਰੱਖ ਕੇ, ਕਿਸਾਨ ਜਥੇਬੰਦੀ ਦੇ ਝੰਡੇ ਪਾੜ ਕੇ, ਔਰ ਜਿਵੇਂ ਕੱਲ 40 ਕਿਸਾਨ, ਇੱਕ ਬੀਬੀ ਗ੍ਰਿਫਤਾਰ ਕੀਤੀ ਗਈ, ਬੇਸ਼ੱਕ ਕਿਸਾਨਾਂ ਨੇ ਉਦੋਂ ਬਾਅਦ ਪ੍ਰਦਰਸ਼ਨ ਕਰਕੇ ਉਹਨਾਂ ਨੂੰ ਰਿਹਾ ਕਰਾ ਲਿਆ। ਸੋ ਇਹ ਭਾਰਤ ਮਾਲਾ ਯੋਜਨਾ ਤਹਿਤ ਜਿਹੜੀ ਜੰਮੂ ਕਟਰਾ ਐਕਸਪ੍ਰੈਸ ਵੇ ਆ, ਔਰ ਇਕੱਲਾ ਇਹ ਨਹੀਂ, ਇੱਥੇ ਅੰਮ੍ਰਿਤਸਰ 'ਚ ਵੀ, ਤਰਨਤਾਰਨ 'ਚ ਵੀ, ਹੋਰਨਾਂ ਪੰਜਾਬ ਦੇ ਹਿੱਸਿਆਂ 'ਚ ਵੀ ਜਬਰੀ ਜ਼ਮੀਨਾਂ ਅਕਵਾਇਰ ਕੀਤੀਆਂ ਜਾ ਰਹੀਆਂ ਨੇ। ਬਠਿੰਡੇ ਅੰਦਰ ਗੈਸ ਪਾਈਪ ਜਿਹੜੀ ਜਬਰੀ ਕੱਢਣ ਕਰਕੇ, ਮੁਆਵਜ਼ਾ ਨਾ ਦੇਣ ਕਰਕੇ ਉੱਥੇ ਵੀ ਕੱਲ ਕਿਸਾਨਾਂ ਤੇ ਜ਼ਬਰ ਢਾਇਆ ਗਿਆ, ਜਿਹਦੀ ਨਿੰਦਿਆ ਕੀਤੀ ਜਾਣੀ ਚਾਹੀਦੀ ਆ। ਇਹਦੇ ਨਾਲ ਜਿਹੜਾ ਪੱਟੀ ਦੇ ਵਿੱਚ, ਤਰਨਤਾਰਨ ਦੇ ਵਿੱਚ ਜਿਹੜਾ ਨਜਾਇਜ਼ ਮਾਈਨਿੰਗ, ਕਿਉਂਕਿ ਜਿਹੜੇ ਆ ਬੰਨ ਨੂੰ ਖਤਰਾ ਬਣ ਸਕਦੀ ਆ, ਸ਼ਾਮ 5 ਵਜੇ ਤੋਂ ਬਾਅਦ ਮਾਈਨਿੰਗ ਨਹੀਂ ਹੋ ਸਕਦੀ, ਦਰਿਆ ਦੇ ਅੰਦਰ ਪੋਕਲਾਈਨ ਨਹੀਂ ਹੋ ਸਕਦੀ, ਪਰ ਪੱਟੀ ਅੰਦਰ ਉਹ ਸਭ ਕੁਝ ਚੱਲ ਰਿਹਾ ਹੈਗਾ ਵਾ। ਤੋ ਇਸ ਤਰੀਕੇ ਨਾਲ ਕਿਸਾਨਾਂ ਨਾਲ ਜ਼ਬਰ ਜ਼ੁਲਮ ਹੋ ਰਿਹਾ। ਜਿਹੜਾ ਅਸੀਂ ਕਹਿੰਦੇ ਸੀ ਵੀ ਕਾਰਪੋਰੇਟ ਦੀ ਇੱਕ ਪਾਲਿਸੀ ਆ ਵੀ ਜਿਹੜੀਆਂ ਮੰਡੀ ਤੇ ਜ਼ਮੀਨਾਂ ਤੇ ਕਾਰਪੋਰੇਟ ਨੇ ਕਬਜ਼ਾ ਲੈਣਾ, ਇਹ ਉਸੇ ਨੀਤੀ ਤਹਿਤ ਸਾਰਾ ਕੁਝ ਹੋ ਰਿਹਾ ਹੈਗਾ ਵਾ। ਔਰ ਜਿਵੇਂ ਸਾਡੇ ਮੁੱਖ ਮੰਤਰੀ ਸਾਹਿਬ ਆਂਦੇ ਹੁੰਦੇ ਸੀਗੇ, ਔਰ ਬੜਾ ਵਧੀਆ ਵੀ ਬੇਸ਼ਰਮਾਂ ਦਾ ਤੇ ਸਰ ਜਾਂਦਾ ਸਿਰ ਝੁਕਾ ਕੇ, ਸਿਰ ਉੱਚਾ ਰੱਖਣ ਦਾ ਕਹਿੰਦੇ ਕੀਮਤ ਚੁਕਾ ਰਹੇ ਆ। ਤੇ ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਕਹਿਣਾ ਚਾਹੂੰਗਾ ਵੀ ਹੁਣ ਤਾਂ ਤੁਹਾਡੀ ਮੀਟਿੰਗ ਦੇ ਵਿੱਚ ਆ ਕੇ ਸਾਡੇ ਮੁੱਖ ਮੰਤਰੀ ਨੇ ਸਿਰ ਝੁਕਾ ਵੀ ਲਿਆ, ਤੁਹਾਡੀ ਈਨ ਵੀ ਮੰਨ ਲਈ, ਤੁਹਾਡੇ ਕਹੇ ਸ਼ੰਭੂ ਖਨੌਰੀ ਦੇ ਮੋਰਚੇ ਠਾਲ ਦਿੱਤੇ, ਤੁਹਾਡੇ ਕਹੇ ਕਿਸਾਨਾਂ ਤੇ ਡਾਂਗ ਫੇਰਨੀ ਸ਼ੁਰੂ ਕੀਤੀ, ਤੁਹਾਡੇ ਕਾਰਪੋਰੇਟ ਦੇ ਪ੍ਰੋਜੈਕਟਾਂ ਜਿਹੜੇ ਜਬਰੀ ਲਾਗੂ ਕਰਨ ਦਾ ਫੈਸਲਾ ਕਰ ਲਾ, ਤੇ ਆਰਡੀਐਫ ਦਾ ਕੀ ਰੌਲਾ ਵੇ? ਇੰਨਾ ਵਫਾਦਾਰ ਮੁੱਖ ਮੰਤਰੀ ਮਿਲਣਾ, ਇਹ ਵੀ ਦੇ ਦਿਓ, ਇਹ ਚ ਕੀ ਰੌਲਾ ਹੈਗਾ? ਸੋ ਜੋ ਕੁਝ ਵੀ ਭਗਵੰਤ ਮਾਨ ਜੀ, ਮੌੜ ਚੇਤੇ ਹੋਣਾ ਤੁਹਾਨੂੰ, ਜਦੋਂ ਬਾਈ ਆਪਣਾ ਐਮਪੀ ਦੀ ਇਲੈਕਸ਼ਨ ਸੀਗੀ, ਵਾਰੀਆਂ ਸਾਰਿਆਂ ਦੀਆਂ ਆਉਣੀਆਂ ਹੁੰਦੀਆਂ। ਜੇ ਤੁਹਾਡੀ ਸਰਕਾਰ ਨੇ ਚੰਗਾ ਕੰਮ ਕੀਤਾ ਹੋਊ, ਲੋਕ ਤੁਹਾਨੂੰ ਚੁਣਨਗੇ, ਨਹੀਂ ਤਾਂ ਤੁਹਾਡੇ ਹਰ ਕੰਮ ਦਾ, ਸਵਾਲਾਂ ਦਾ ਜਵਾਬ ਤੁਹਾਨੂੰ ਦੇਣਾ ਪਊ। ਜਿਵੇਂ ਸਾਡਾ ਐਲਾਨ ਆ ਕੇਐਮਐਮ ਦਾ, ਜਥੇਬੰਦੀ ਦਾ, ਵੀ ਜਿੱਥੇ ਵੀ ਕੋਈ ਐਮਪੀ ਐਮਐਲਏ ਜਾਂ ਮੁੱਖ ਮੰਤਰੀ ਆਉਂਦਾ, ਉਹਨਾਂ ਨੂੰ ਪੀਸਫੁਲੀ ਢੰਗ ਨਾਲ ਸਵਾਲ ਜਵਾਬ ਕਰੋ। ਪੰਜਾਬ ਦੇ ਲੋਕ ਨੇ, ਪੰਜਾਬੀ ਨੇ, ਔਰ ਇਹ ਜ਼ਬਰ ਜ਼ੁਲਮ ਨੂੰ ਬਰਦਾਸ਼ਤ ਨਹੀਂ ਕਰਦੇ ਹੁੰਦੇ। ਦੂਜੇ ਬੰਨੇ ਜਿਹੜਾ ਵਾ ਪੰਜਾਬ ਦਾ ਲਾਅ ਐਂਡ ਆਰਡਰ the position ਬਹੁਤ ਗੰਭੀਰ ਆ। ਕੱਲ ਜਿਹੜਾ ਅੰਮ੍ਰਿਤਸਰ ਦੇ ਮਜੀਠਾ ਰੋਡ ਤੇ ਗ੍ਰਨੇਡ ਬਲਾਸਟ ਆਇਆ ਸੀਗਾ, ਉਹ ਨਿਤਿਨ ਕੁਮਾਰ, ਜਿਹੜੀਆਂ ਮੀਡੀਆ 'ਚ ਖਬਰਾਂ ਨੇ, ਬਹੁਤ ਗਰੀਬ ਘਰ ਦਾ ਨੌਜਵਾਨ ਜਿਹੜਾ ਨਸ਼ੇ ਵੀ ਖਾਂਦਾ ਸੀਗਾ, ਉਹਦੀ ਕਿਸੇ ਕਾਰਨ ਮੌਤ ਹੋ ਗਈ ਆ। ਉਹ ਕਿਹਾ ਜਾਂਦਾ ਵੀ ਇਹਦੇ ਮਗਰ ਪਾਕਿਸਤਾਨ ਦੀਆਂ ਏਜੰਸੀਆਂ ਦਾ ਹੱਥ ਆ। ਉਹਦੇ ਘਰ ਦੇ ਹਾਲਾਤਾਂ ਨੂੰ ਲੈ ਕੇ ਤੇ ਲੱਗਦਾ ਨਹੀਂ ਹੈਗਾ, ਸਵਾਲ ਪੈਦਾ ਹੁੰਦੇ, ਬਾਕੀ ਇਹ ਜਾਂਚ ਦਾ ਵਿਸ਼ਾ ਹੈਗਾ। ਤੋ ਚੀਜ਼ਾਂ ਨੂੰ ਜੋ ਕੁਝ ਪੰਜਾਬ ਅੰਦਰ ਘਟ ਰਿਹਾ, ਮੁੱਖ ਮੰਤਰੀ ਸਾਹਿਬ, ਆਪਣੀ ਨਾਕਾਮੀ ਕਰਕੇ ਤੁਸੀਂ ਦੂਸਰੀਆਂ ਏਜੰਸੀਆਂ ਤੇ ਇਲਜ਼ਾਮ ਲਾ ਕੇ ਆਪਣੇ ਆਪ ਨੂੰ ਬਚਾ ਨਹੀਂ ਸਕਦੇ। ਤੁਹਾਡਾ ਨਸ਼ਿਆਂ ਖਿਲਾਫ ਯੁੱਧ ਜਿਹੜਾ ਵਾ ਉਹ ਫੇਲ ਹੋਇਆ ਪਿਆ। ਸਾਰੇ ਪਿੰਡਾਂ ਦੇ ਵਿੱਚ ਨੌਜਵਾਨਾਂ ਨੂੰ ਨਸ਼ਾ ਇਸ ਤਰੀਕੇ ਨਾਲ ਮੁਹੱਈਆ ਹੋ ਰਿਹਾ, ਪਿੰਡਾਂ 'ਚ ਨਸ਼ਾ ਆ ਰਿਹਾ ਔਰ ਨਸ਼ੇ ਦੀ ਸਪਲਾਈ ਲਾਈਨ ਟੁੱਟ ਨਹੀਂ ਰਹੀ। ਬੇਸ਼ੱਕ ਪਿਛਲੇ ਸਮੇਂ 'ਚ ਤੁਸੀਂ ਲਗਭਗ 13,000 ਬੰਦਾ ਜੇਲ੍ਹਾਂ 'ਚ ਲੈ ਗਏ, ਉਹਦੇ 'ਚੋਂ ਬਹੁਤ ਸਾਰੇ ਜ਼ਮਾਨਤਾਂ ਕਰਾ ਕੇ ਆਈ ਜਾਂਦੇ ਨੇ, ਕਰਟੀਨ ਹੈ ਅਦਾਲਤੀ ਪ੍ਰਕਿਰਿਆ ਇਧਰੋਂ ਲਈ ਜਾਂਦੇ ਨੇ, ਪਰ ਨਸ਼ਿਆਂ ਵਾਲੀ ਲੜਾਈ ਦੇ ਵਿੱਚ ਜਿਹੜਾ ਜ਼ਮੀਨ ਤੇ ਕੰਮ ਕਰਕੇ ਨਸ਼ਿਆਂ ਦਾ ਲੱਕ ਤੋੜਨਾ ਸੀ, ਹੋ ਨਹੀਂ ਰਿਹਾ ਹੈਗਾ। ਨਾ ਤੁਹਾਡਾ ਵਿਕਾਸ ਪੰਜਾਬੀਆਂ ਨੂੰ ਵਾਰਾ ਖਾ ਰਿਹਾ ਹੈਗਾ ਤੇ ਨਾ ਮੋਦੀ ਸਰਕਾਰ ਦਾ ਵਿਕਾਸ ਸਾਨੂੰ ਵਾਰਾ ਖਾ ਰਿਹਾ ਹੈਗਾ। ਇਸ ਕਰਕੇ ਜ਼ਬਰ ਜ਼ੁਲਮ ਦਾ ਰਾਹ ਛੱਡ ਕੇ ਜਿਹੜਾ ਕਿਸਾਨਾਂ ਨੂੰ ਜ਼ਮੀਨਾਂ ਦਾ ਯੋਗ ਮੁਆਵਜ਼ਾ ਦੇਣ ਦੇ ਪਾਸੇ ਮੁੱਖ ਮੰਤਰੀ ਸਾਹਿਬ ਨੂੰ ਧਿਆਨ ਦੇਣਾ ਚਾਹੀਦਾ। ਧੰਨਵਾਦ।